ਜਿਸ ਨੂੰ ਮੇਰੇ ਪਾਤਸ਼ਾਹ ਨੇ ਇੰਜ ਕਹਿ ਦਿੱਤਾ ਹੈ, ਦਸਮ ਦਵਾਰ ਦਾ ਖੁੱਲਣਾ, ਕਿਉਂਕਿ ਇਹ ਜਦ ਖੁੱਲਦਾ ਹੈ ਤੇ ਇਹੀ ਪਰਮ ਪ੍ਰਕਾਸ਼, ਪਰਮ ਸੁੰਦਰਤਾ, ਪਰਮ ਸਚਾਈ, ਪਰਮ ਖੇੜਾ, ਪਰਮ ਮਸਤੀ ਪ੍ਰਗਟ ਹੁੰਦੀ ਹੈ। ਦਸਮ ਦਵਾਰ ਨੂੰ ਇੱਥੇ ਮਸਤਕ ਵਿੱਚ ਮੰਨਿਆ ਔਰ ਆਗਿਆ ਚੱਕਰ ਦੇ ਥੱਲੇ ਤ੍ਰਿਕੁਟੀ ਨੂੰ ਮੰਨਿਆ ਇੱਥੇ, ਜਿਹਦਾ ਜ਼ਿਕਰ ਤ੍ਰਿਲੋਚਨ ਨੇ ਕੀਤਾ ਹੈ। ਇੜਾ ਪਿੰਗਲਾ ਸੁਖਮਨਾ ਤੀਨ ਬਸੇ ਇਕ ਠਾਏ, ਬੈਣੀ ਤੇ ਸੰਗਮ ਪ੍ਰਯਾਗ ਮਨ ਮੱਜਨ ਕਰੇ ਤਿਥਾਏ। ਸੱਜੀ ਸੁਰ ਇੜਾ ਗੰਗਾ ਹੈ, ਖੱਬੀ ਸੁਰ ਪਿੰਗਲਾ ਜਮਨਾ ਹੈ। ਉੱਪਰੋਂ ਇੱਕ ਹੋਰ ਨਾੜੀ ਆਉਂਦੀ ਹੈ, ਉਸ ਦਾ ਇੱਥੇ ਮੇਲ, ਇਹਨੂੰ ਤ੍ਰਿਕੁਟੀ ਕਹਿੰਦੇ ਨੇ। ਉਹ ਸੁਖਮਨਾ ਸੁਰਸਤੀ ਹੈ। ਪ੍ਰਯਾਗਰਾਜ ਦੇ ਵਿੱਚ ਜਿਹਦਾ ਨਾਂ ਹੈ ਤ੍ਰਿਬੈਣੀ, ਤਿੰਨ ਦਰਿਆਵਾਂ ਦਾ ਸੰਗਮ, ਗੰਗਾ, ਜਮਨਾ, ਸੁਰਸਤੀ। ਕਦੀ ਤੁਸੀਂ ਉੱਥੇ ਜਾਓ, ਗੰਗਾ ਜਮਨਾ ਦਾ ਹੀ ਮਿਲਣ ਹੈ, ਤੀਜੀ ਨਦੀ ਕੋਈ ਨਹੀਂ, ਪਰ ਉਹਨੂੰ ਕਹਿੰਦੇ ਤ੍ਰਿਬੈਣੀ ਨੇ। ਦਰਅਸਲ ਬੰਦਾ ਤਸਵੀਰਾਂ ਨਾਲ ਸਮਝਦਾ ਹੈ, ਬੰਦਾ ਥੋੜਾ ਜਿਹਾ ਪ੍ਰਤੱਖ ਪ੍ਰਮਾਣ ਨਾਲ ਸਮਝਦਾ ਹੈ। ਤਾਂ ਉੱਥੇ ਜਦ ਪੁੱਛੀਏ ਤ੍ਰਿਬੈਣੀ, ਤਾਂ ਤੀਜੀ ਬੈਣੀ ਕਿੱਥੇ ਹੈ, ਤੀਜਾ ਦਰਿਆ ਕਿੱਥੇ ਹੈ? ਉਹ ਕਹਿੰਦੇ ਨੇ ਗੁਪਤ ਰੂਪ ਵਿੱਚ ਅੰਦਰੋਂ ਮਿਲਦਾ, ਜ਼ਮੀਨ ਦੇ ਥੱਲੋਂ ਆਉਂਦਾ। ਤੁਸੀਂ ਕਿਸੇ ਪੰਡੇ ਕੋਲ ਉੱਥੇ ਪੁੱਛਣਾ, ਉਹ ਇਹੀ ਕਹੇਗਾ। ਐ ਸਾਹਮਣੇ ਗੰਗਾ ਆ ਰਹੀ ਹੈ, ਇਧਰੋਂ ਜਮਨਾ ਆ ਰਹੀ ਹੈ, ਦੋਵਾਂ ਦਾ ਮਿਲਣ ਹੈ। ਸੁਰਸਤੀ ਕਿੱਥੇ? ਕਹਿੰਦੇ ਨੇ ਅੰਦਰੋਂ ਆ ਰਹੀ ਹੈ ਗੁਪਤ। ਤੋ ਸੱਜੀ ਤੇ ਖੱਬੀ ਸੁਰ ਤੇ ਦਿਖਾਈ ਦੇ ਰਹੀ ਹੈ ਗੰਗਾ ਜਮਨਾ, ਉੱਪਰੋਂ ਜਿਹੜੀ ਆਂਦੀ ਹੈ ਗੁਪਤ ਰੂਪ ਵਿੱਚ, ਉਹਦਾ ਇੱਥੇ ਵਾਸਾ ਹੈ। ਇਹਨਾਂ ਤਿੰਨਾਂ ਦਾ ਇੱਥੇ ਜੋੜ ਹੈ, ਇਹਨੂੰ ਕਹਿੰਦੇ ਨੇ ਤ੍ਰਿਕੁਟੀ। ਭਗਤ ਕਬੀਰ ਕਹਿੰਦੇ ਨੇ ਤ੍ਰਿਕੁਟੀ ਸੰਦ ਮੈਂ ਪੇਖਿਆ, ਘਟ ਹੂੰ ਘਟ ਜਾਗੀ, ਐਸੀ ਬੁੱਧ ਸਮਾਚਰੀ ਘਟ ਮਾਏ ਤੇ ਆਗੀ। ਮੈਂ ਇਸ ਤ੍ਰਿਕੁਟੀ ਨੂੰ ਵਿੰਨ ਲਿਆ, ਤ੍ਰਿਕੁਟੀ ਸੰਦ, ਇਸ ਨੂੰ ਮੈਂ ਜੋੜ ਲਿਆ। ਭਾਵ ਸ਼ੁਰੂ ਸ਼ੁਰੂ ਚ ਜਿਉਂ ਸੁਰਤ ਉੱਪਰ ਉੱਠਦੀ ਹੈ ਤੇ ਤ੍ਰਿਕੁਟੀ ਤੋਂ ਜਦ ਅੱਗੇ ਲੰਘਦੀ ਹੈ, ਕਹਿੰਦੇ ਨੇ ਉਦੋਂ ਹੀ ਅਸਲ ਦੇ ਵਿੱਚ ਤ੍ਰਿਵੇਣੀ ਦਾ ਸੰਗਮ, ਪ੍ਰਯਾਗ ਦਾ ਤੀਰਥ ਪ੍ਰਗਟ ਹੁੰਦਾ। ਉਹ ਜਿਹੜਾ ਅੰਦਰ ਦਾ ਪ੍ਰਯਾਗ ਹੈ ਤ੍ਰਿਵੇਣੀ, ਬਾਹਰੋਂ ਕੋਈ ਪ੍ਰਤੀਕ ਚਾਹੀਦਾ ਸੀ ਤਾਂ ਉੱਥੇ ਗੰਗਾ ਜਮਨਾ ਦਾ ਜਿਹੜਾ ਪ੍ਰਯਾਗਰਾਜ ਦੇ ਵਿੱਚ ਮਿਲਣ ਹੈ ਨਾ, ਉਹ ਸਾਹਮਣੇ ਰੱਖ ਦਿੱਤਾ ਗਿਆ ਬਈ ਇੱਥੇ ਤ੍ਰਿਵੇਣੀ ਹੈ।
ਔਰ ਖੁਦ ਭਗਤ ਬਹਿਣੀ ਨੇ ਇਸ ਨੂੰ ਤ੍ਰਿਵੇਣੀ ਮੰਨ ਲਏ। ਈੜਾ ਪਿੰਗਲਾ ਸੁਖਮਨਾ ਤੀਨ ਬਸੇ ਇਕ ਠਾਏ, ਬਹਿਣੀ ਤੇ ਸੰਗਮ ਪ੍ਰਯਾਗ ਮਨ ਮੱਜਨ ਕਰੇ ਤੇ ਥਾਏ। ਭਗਤ ਜੀ ਕਹਿੰਦੇ ਨੇ ਮੇਰਾ ਮਨ ਇਸ ਪ੍ਰਯਾਗ ਰਾਜ ਵਿੱਚ ਰੋਜ਼ ਇਸ਼ਨਾਨ ਕਰਦਾ ਹੈ। ਤੇ ਬਹਿਣੀ ਹੈ ਗੁਜਰਾਤ ਦੇ ਇਲਾਕੇ ਦਾ, ਅਹਿਮਦਾਬਾਦ ਦੇ ਨੇੜੇ ਕਿਧਰੇ ਪਿੰਡ ਹੈ ਇਸ ਦਾ। ਤੇ ਕਿੱਥੇ ਪ੍ਰਯਾਗ ਰਾਜ, ਕਿੱਥੇ ਗੁਜਰਾਤ, ਤੂੰ ਰੋਜ਼ ਚਲਾ ਜਾਂਦਾ, ਕਿਸ ਤਰ੍ਹਾਂ ਜਾਂਦਾ? ਨਹੀਂ, ਬੈਠਿਆਂ ਹੀ ਬਿਠਾਇਆ, ਕਹਿੰਦਾ ਮੈਂ ਰੋਜ਼ ਪ੍ਰਯਾਗ ਦੇ ਚ ਇਸ਼ਨਾਨ ਕਰਦਾ। ਬਹਿਣੀ ਤੇ ਸੰਗਮ ਪ੍ਰਯਾਗ ਮਨ ਮੱਜਨ ਕਰੇ ਤੇ ਥਾਏ। ਅਭਿਆਸੀ ਮਨੁੱਖ ਜਦ ਜਾਪ ਕਰਦਾ ਹੈ ਤਾਂ ਮੈਂ ਇੱਕ ਛੇੜੀ ਹੋਈ ਗੱਲ ਨੂੰ ਫਿਰ ਦੁਹਰਾਵਾਂ, ਵਾਹਿਗੁਰੂ ਵਾਹਿਗੁਰੂ, ਬਸ ਇਹ ਜਾਪ, ਇਹੀ ਗੁਰੂ ਘਰ ਦੇ ਵਿੱਚ ਯੋਗ ਹੈ, ਇਹੀ ਭੋਗ ਹੈ, ਇਹੀ ਤਪ ਹੈ ਔਰ ਇਹੀ ਪ੍ਰਾਣਾਯਮ ਹੈ, ਇਹੀ ਸਭ ਕੁਝ ਹੈ, ਹੋਰ ਕਿਸੇ ਨਿਕੰਮੇ ਚੱਕਰ ਦੇ ਚ ਨਾ ਪੈਣਾ। ਚੌਕੜਾ ਮਾਰ ਕੇ ਜਾਪ ਕਰਦਿਆਂ ਕਰਦਿਆਂ ਪੈਰ ਥੱਕਣ, ਕੋਈ ਥੱਕਣਾ ਨਸੀ ਜੋ ਹੈ ਪ੍ਰਤੀਤ ਹੋਵੇ, ਕੋਈ ਗੱਲ ਨਹੀਂ, ਆਸਣ ਬਦਲ ਸਕਦੇ ਹੋ, ਬੰਦਿਸ਼ ਨਹੀਂ ਹੈ। ਪੁਰਾਣੇ ਮਹਾਪੁਰਸ਼ ਇੱਕ ਬੈਰਾਗਣ ਰੱਖ ਲੈਂਦੇ ਸਨ ਲੱਕੜੀ ਦੀ, ਅੱਗੋਂ ਉਹਦੇ ਉੱਤੇ ਇੰਜ ਟਿਕ ਕੇ ਵੀ ਜਾਪ ਕਰਦੇ ਸਨ, ਬਈ ਥੱਕ ਗਏ ਹੁਣ ਬੈਠਿਆਂ ਬੈਠਿਆਂ, ਕਮਰ ਦੁਖਣ ਲੱਗ ਪਈ। ਸੰਸਾਰ ਦਾ ਕੰਮ ਕਰਦਿਆਂ ਕਰਦਿਆਂ ਸਰੀਰ ਥੱਕਦਾ ਹੈ, ਧਾਰਮਿਕ ਕੰਮ ਕਰਦਿਆਂ ਵੀ ਸਰੀਰ ਥੱਕਦਾ ਹੈ, ਔਰ ਉਨੇ ਚਿਰ ਤੱਕ ਇਹ ਥਕਾਵਟ ਹੈ ਜਿਤਨੇ ਚਿਰ ਤੱਕ ਹਜ਼ਾਰਾਂ ਪੰਖੜੀਆਂ ਵਾਲਾ ਕਮਲ ਖਿਲਦਾ ਨਹੀਂ। ਉਹ ਸਹਿਸ ਦਲ ਕਮਲ ਖਿੜਦਾ ਨਹੀਂ ਜਿਤਨੇ ਚਿਰ ਤੱਕ, ਉਤਨੇ ਚਿਰ ਤੱਕ ਤੇ ਮਿਹਨਤ ਹੈ, ਉਤਨੇ ਚਿਰ ਤੱਕ ਤੇ ਸਾਧਨਾ ਹੈ। ਤੇ ਮੈਂ ਫਿਰ ਅਰਜ਼ ਕਰਦਿਆਂ, ਕਮਾਇਆ ਹੋਇਆ ਧਨ ਪਿਓ ਤੋਂ ਪੁੱਤਰ ਤੋਂ ਇੱਕ ਦੂਜੇ ਨੂੰ ਮਿਲ ਜਾਏਗਾ, ਜਪਿਆ ਜਪਾਇਆ ਨਾਮ ਕੋਈ ਨਹੀਂ ਮਿਲਦਾ। ਤੇ ਜਿਹੜਾ ਕਹਿ ਦੇਵੇ ਮੈਂ ਜਪਿਆ ਜਪਾਇਆ ਨਾਮ ਦੇਣਾ, ਸਮਝ ਲਓ ਬਹੁਤ ਝੂਠਾ ਤੇ ਪਖੰਡੀ ਸੰਤ ਹੈ, ਨਾ ਕਬੂਲ ਕਰਿਆ ਕਰੋ। ਇਸ ਤਰ੍ਹਾਂ ਦੇ ਝੂਠ ਤੇ ਪਖੰਡ ਦੀਆਂ ਦੁਕਾਨਾਂ ਹੁਣ ਪੰਜਾਬ ਦੇ ਤੇ ਬੰਦ ਹੋ ਰਹੀਆਂ ਨੇ, ਪਰ ਮੈਂ ਦੇਖਦਾ ਬਾਹਰ ਹੁਣ ਸ਼ੁਰੂ ਹੋ ਰਹੀਆਂ। ਦੋ ਲਫ਼ਜ਼ ਪਤਾ ਨਹੀਂ ਮੇਰੇ ਤੁਹਾਨੂੰ ਚੰਗੇ ਲੱਗਣ ਭਾਵੇਂ ਨਾ ਚੰਗੇ ਲੱਗਣ, ਨਾ ਚੰਗੇ ਲੱਗਣ ਤਾਂ ਵੀ ਕੋਈ ਪਰਵਾਹ ਨਹੀਂ, ਪਰ ਇਤਨੀ ਗੱਲ ਮੈਂ ਅਰਜ਼ ਕਰਦਾ, ਧਾਰਮਿਕ ਤੌਰ ਤੇ ਹਿੰਦੁਸਤਾਨ ਦੇ ਬੰਦਿਆਂ ਨਾਲੋਂ ਬਾਹਰ ਦੇ ਬੰਦੇ ਕਰੀਬਨ ਕਰੀਬਨ ਪਛੜੇ ਹੋਏ ਨੇ, ਅੱਗੇ ਨਹੀਂ ਨੇ, ਪਛੜੇ। ਇਸ ਵਾਸਤੇ ਜਿਸ ਪਖੰਡ ਦਾ ਬੋਲਬਾਲਾ ਇੱਥੇ ਹੈ, ਇਹਦੀਆਂ ਤੇ ਧੱਜੀਆਂ ਉਡਾ ਦਿੱਤੀਆਂ ਗਈਆਂ ਨੇ ਹਿੰਦੁਸਤਾਨ ਵਿੱਚ, ਪਰ ਇੱਥੇ ਪਖੰਡ ਚੱਲਦੇ ਨੇ। ਇੱਥੇ ਬੜੇ ਬੜੇ ਅਖਬਾਰਾਂ 'ਚ ਨਿਕਲ ਆਉਂਦਾ ਹੈ, ਸ਼੍ਰੀ ਸਤਿਗੁਰੂ ਜੀ ਮਹਾਰਾਜ ਆ ਰਹੇ ਨੇ ਏਅਰਪੋਰਟ ਤੇ, ਸਵਾਗਤ ਕਰਨ ਵਾਸਤੇ ਜਾਓ।
ਪ੍ਰਬੰਧਕ ਕਹਿ ਦਿੰਦੇ ਨੇ ਹੁਣ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਹੋਵੇਗਾ ਕਿਉਂਕਿ ਸਤਿਗੁਰੂ ਜੀ ਮਹਾਰਾਜ ਆ ਗਏ ਨੇ। ਇਸ ਤਰ੍ਹਾਂ ਮੈਂ ਕਈ ਗੁਰਦੁਆਰਿਆਂ 'ਚ ਦੇਖਿਆ ਤੁਹਾਡੇ ਮਿਡਲੈਂਡ ਵਿੱਚ, ਔਰ ਪ੍ਰਬੰਧਕ ਵੀ ਮੰਨਦੇ ਪਏ ਨੇ। ਉਹਨਾਂ ਦੀ ਅਕਲ ਨੂੰ ਵੇਖ ਕੇ ਅੰਦਾਜ਼ਾ ਲਾਣਾ ਪੈਂਦਾ ਹੈ, ਅਕਲ ਹੈ ਵੀ ਸਹੀ ਕਿ ਨਹੀਂ, ਇਹ ਵੀ ਸੋਚਣਾ ਪੈਂਦਾ, ਇਹ ਵੀ ਵਿਚਾਰਨਾ ਪੈਂਦਾ। ਔਰ ਹਕੀਕਤ ਹੈ, ਇਤਿਹਾਸ ਮੌਜੂਦ, ਸਬੂਤ ਮੌਜੂਦ, ਲਿਖਤਾਂ ਸਾਰੀਆਂ ਮੌਜੂਦ, ਫਿਰ ਵੀ ਮਨ ਘੜ ਕਿੱਸੇ ਘੜੇ ਜਾਂਦੇ। ਤੇ ਇੱਕ ਦਾਅਵੇਦਾਰ ਵੀ ਨਹੀਂ, ਕਈ ਦਾਅਵੇਦਾਰ, ਜੇ ਇੱਕ ਵੀ ਹੋਵੇ ਤੇ ਮੰਨ ਲਈਏ। ਲੜਾਈ ਮੈਂ ਦੇਖਦਾ ਅਕਸਰ ਗ੍ਰਸਤੀਆਂ ਚ ਆਉਂਦੀ ਹੈ ਜਾਂ ਚੋਟੀ ਦੇ ਧਾਰਮਿਕ ਪੁਰਸ਼ ਕਦੀ ਜ਼ਾਲਮਾਂ ਨਾਲ ਲੜਦੇ। ਤੇ ਹੁਣ ਜਦ ਇੱਕ ਡੇਰੇ 'ਚ ਜਾਓ ਨਾ, ਤੇ ਇੱਕ ਡੇਰੇ ਦੇ 'ਚ ਪੰਜ ਸੰਤ ਬਣੇ ਬੈਠੇ ਨੇ ਤੇ ਪੰਜਾਂ ਹੀ ਭਰ ਕੇ ਬੰਦੂਕਾਂ ਬੈਠੇ ਨੇ ਇੱਕ ਦੂਜੇ ਦੇ ਖਿਲਾਫ। ਇਹ ਪ੍ਰਤੱਖ ਗੱਲ ਹੈ। ਪਹਿਲੇ ਜ਼ਾਲਮਾਂ ਤੇ ਗੋਲੀਆਂ ਚੱਲਦੀਆਂ ਸਨ, ਦੁਸ਼ਟ ਤੇ ਗੋਲੀਆਂ ਚਲਾਓ। ਹੁਣ ਮੈਂ ਡੇਰਿਆਂ 'ਚ ਦੇਖਿਆ ਆਪਣੇ ਆਪ ਦੇ ਉੱਤੇ ਗੋਲੀਆਂ ਇੱਕ ਦੂਜੇ ਤੇ ਚਲਾਈ ਜਾਂਦੇ। ਤੇ ਸੰਤਾਂ ਦੇ ਝਗੜੇ ਅਦਾਲਤਾਂ ਦੇ ਵਿੱਚ, ਦਰਅਸਲ ਸੰਤਪਣੇ ਦੇ ਝਗੜੇ ਨਹੀਂ, ਉਹ ਜਿਹੜਾ ਕਿਹਾ ਨਾ ਅਸੀਂ ਤੇ ਬਹੁਤ ਤਿਆਗੀ ਹਾਂ, ਬਹੁਤ ਤਿਆਗੀ ਹਾਂ, ਤੇ ਦੁਨੀਆ ਭਰ ਦਾ ਸੋਨਾ ਜਿਹੜਾ ਗੁੰਬਦਾਂ ਨੂੰ ਲਾਇਆ, ਕਿਹਾ ਅਸੀਂ ਤੇ ਗ੍ਰਸਤੀ ਨਹੀਂ, ਅਸੀਂ ਗ੍ਰਸਤੀ ਨਹੀਂ, ਤੇ ਕਰੋੜਾਂ ਦੀ ਜਿਹੜੀ ਧਨ ਸੰਪਦਾ ਹੈ ਉਹਦੇ ਝਗੜੇ ਹੁਣ ਅਦਾਲਤਾਂ 'ਚ ਨੇ। ਤੋ ਇਹਨਾਂ ਝਗੜਿਆਂ ਨੂੰ ਵੇਖ ਕੇ ਹਿੰਦੁਸਤਾਨ ਦੇ ਤੇ ਇੱਜ਼ਤ ਮਾਣ ਮਰਿਆਦਾ ਇਹਨਾਂ ਦੀ ਮਿਟ ਗਈ। ਇਸ ਵਾਸਤੇ ਡੇਰੇ ਹੁਣ ਇੱਧਰ ਬਣਨ ਲੱਗ ਪਏ ਨੇ। ਗੁਰਦੁਆਰਾ ਸ਼ਬਦ ਵੀ ਇਹ ਹਟਾ ਰਹੇ ਨੇ, ਕਿਉਂਕਿ ਗੁਰਦੁਆਰਾ ਰੱਖਿਆ ਤੇ ਫਿਰ ਕੋਈ ਮਤਾ ਗੁਰਮਤੀ ਆ ਜਾਏ ਤੋ ਚਲੋ ਠਾਠ ਬਣਾਓ, ਆਸ਼ਰਮ ਬਣਾਓ, ਨਿਰਗੁਣ ਬਾਲ ਮੰਦਰ ਬਣਾਓ, ਗੁਰਦੁਆਰੇ ਦੀ ਗੱਲ ਹੀ ਹਟਾਓ, ਕਿਉਂਕਿ ਗੁਰਦੁਆਰੇ ਦੀ ਗੱਲ ਕਰਦੇ ਹੀ ਗੁਰਮਤ ਸਾਹਮਣੇ ਆ ਜਾਂਦੀ ਹੈ। ਤੇ ਜੇ ਗੁਰਮਤ ਆ ਗਈ ਤੇ ਸਾਡਾ ਪਖੰਡ ਕੋਈ ਨਹੀਂ, ਗੁਰਮਤ ਆ ਗਈ ਤੇ ਸਾਡਾ ਝੂਠ ਕੋਈ ਨਹੀਂ, ਗੁਰਮਤ ਆ ਗਈ ਤੇ ਜੋ ਕੁਝ ਅਸੀਂ ਕਰਨਾ ਚਾਹੁੰਦੇ ਹਾਂ ਉਹ ਕਰ ਨਹੀਂ ਸਕਾਂਗੇ। ਤਾਂ ਖੈਰ ਇਹ ਚੱਲਦਾ ਹੈ। ਇਹ ਜਿਹੜੀ ਤ੍ਰਿਕੁਟੀ ਹੈ, ਇਸ ਦਾ ਜਿਹੜਾ ਅਭਿਆਸ ਹੈ, ਅਗਰ ਸਹੀ ਮਾਇਨਿਆਂ 'ਚ ਤੁਹਾਡੇ 'ਚ ਸ਼ੁਰੂ ਹੋ ਜਾਏ, ਖਿਮਾ ਕਰਨੀ, ਫਿਰ ਪਖੰਡ ਵਾਸਤੇ ਥਾਂ ਨਹੀਂ ਰਹਿੰਦੀ। ਤੇ ਹੁਣ ਜਿਹੜੀ ਅਸਲੀ ਗੱਲ ਮੈਂ ਤੁਹਾਡੇ ਸਾਹਮਣੇ ਰੱਖਾਂ, ਜਿਉਂ-ਜਿਉਂ ਤੁਸੀਂ ਜਾਪ ਕਰੋਗੇ, ਨਾਭੀ ਤੋਂ ਥੱਲੇ ਬੈਠੀ ਹੋਈ ਕੁੰਡਲ ਮਾਰ ਕੇ ਜੋ ਸ਼ਕਤੀ ਹੈ ਉਹ ਉੱਠਣਾ ਸ਼ੁਰੂ ਹੁੰਦੀ ਹੈ। ਔਰ ਜਦ ਉੱਠਣਾ ਸ਼ੁਰੂ ਹੁੰਦੀ ਹੈ ਤੇ ਪਤਾ ਚੱਲਦਾ ਹੈ, ਇੰਨੀ ਮੈਂ ਅਰਜ਼ ਕਰਦਾ, ਚਿਹਰਾ ਬਦਲਦਾ ਹੈ, ਨੇਤਰ ਬਦਲਦੇ ਨੇ, ਜੀਵਨ ਦਾ ਢੰਗ ਬਦਲਦਾ ਹੈ, ਸੋਚਣ ਦਾ ਢੰਗ ਬਦਲਦਾ ਹੈ, ਰੋਜ਼ਮਰਿਆ ਦੀ ਕਿਰਿਆ ਬਦਲਦੀ ਹੈ, ਅਵਸਥਾ ਬਦਲਦੀ ਹੈ, ਸੁਭਾਅ ਬਦਲਦਾ ਹੈ, ਸਭ ਕੁਝ ਬਦਲਦਾ ਹੈ। ਇਹ ਤਬਦੀਲੀ ਦਿਖਾਈ ਦਿੰਦੀ ਹੈ। ਇੱਕ ਬੱਚਾ ਜਦੋਂ ਜਵਾਨ ਹੋਣ ਲੱਗਦਾ ਹੈ ਨਾ, ਉਹਨੂੰ ਕੁਝ ਦਿਖਾਈ ਦੇਣ ਲੱਗ ਪੈਂਦਾ ਹੈ ਬਈ ਮੇਰਾ ਬਚਪਨਾ ਰੁਖਸਤ ਹੋਣ ਲੱਗਾ। ਇੱਕ ਜਵਾਨ ਜਦ ਬੁੱਢਾ ਹੋਣ ਲੱਗਦਾ ਹੈ, ਉਹਨੂੰ ਦਿਖਾਈ ਦੇਣ ਲੱਗ ਪੈਂਦਾ ਹੈ।
ਨਾਭੀ ਤੋਂ ਥੱਲੇ ਉਹ ਸ਼ਕਤੀ ਜਦ ਉੱਚੀ ਉੱਠਦੀ ਹੈ, ਬਚਪਨਾ ਸਮਾਪਤ ਹੋਣ ਲੱਗਦਾ ਹੈ, ਕੁਝ ਜਵਾਨੀ ਦੇ ਵਿੱਚ ਕਦਮ ਪੈਣ ਲੱਗ ਪੈਂਦੇ ਨੇ, ਦਿਖਾਈ ਦੇਣ ਲੱਗ ਪੈਂਦਾ ਹੈ, ਕੁਝ ਝਲਕਾਂ ਸਾਹਮਣੇ ਆਉਂਦੀਆਂ। ਤੋ ਜੈਸੇ ਮੈਂ ਅਰਜ਼ ਕੀਤੀ, ਸਤਿਗੁਰ ਦੀ ਬਾਣੀ ਕਹਿੰਦੀ ਹੈ ਕਿ ਸਰੀਰ ਦੇ ਅੰਦਰ ਬਹੁਤ ਪ੍ਰਬਲ 6 ਚੱਕਰ ਨੇ ਤੇ 6 ਚੱਕਰਾਂ ਦੀ ਇੱਕ ਕਾਇਆ ਹੈ। ਖੱਟ ਨੇਮ ਕਰ ਕੋਠੜੀ ਬਾਂਧੀ, ਬਸਤ ਅਨੂਪ ਬੀਚ ਪਾਈ। ਤੇ ਕੋਠੜੀ ਵੀ ਐਸੀ ਹੈ ਕਿ ਕੋਠੇ ਬੀਥਰ ਕੋਠੜੀ, ਪਰਮ ਕੋਠੜੀ ਵਿਚਾਰ। ਇਸ ਕੋਠੀ ਦੇ ਅੰਦਰ ਕੋਠੀ ਹੈ, ਫਿਰ ਹੋਰ ਕੋਠੀ ਹੈ, ਫਿਰ ਹੋਰ ਕੋਠੀ ਹੈ, ਫਿਰ ਹੋਰ ਕੋਠੀ ਹੈ, ਫਿਰ ਪਰਮ ਕੋਠੜੀ ਹੈ, ਉਹਦੇ 'ਚ ਫਿਰ ਪਰਮ ਵਸਤੂ ਹੈ। ਇੰਜ ਕਹਿ ਲਓ, ਇਹ 6 ਕਮਰਿਆਂ ਵਾਲਾ ਮਕਾਨ ਹੈ ਤੇ ਸਾਡੇ ਕੋਲ ਹੈ, ਤੇ ਅਸੀਂ ਸਾਰੀ ਜ਼ਿੰਦਗੀ ਮਕਾਨ ਦੇ ਬਾਹਰ ਹੀ ਬੈਠੇ ਰਹਿੰਦੇ ਹਾਂ, ਬੂਹੇ ਤੇ ਕਦੀ ਗਏ ਹੀ ਨਹੀਂ, ਕਿਸੇ ਕਮਰੇ 'ਚ ਗਏ ਹੀ ਨਹੀਂ। ਮੂਲਾਧਾਰ, ਸਵਦਿਸ਼ਟਾਨ, ਮਣੀਪੁਰ, ਅਨਾਹਤ, ਵਿਸ਼ੇਸ਼ਕ ਆ ਗਿਆ, ਕਿਸੇ ਦਾ ਵੀ ਪਤਾ ਕੋਈ ਨਹੀਂ ਮਕਾਨ ਦੇ ਬਾਹਰ। ਉਂਝ ਮਕਾਨ ਸਾਡਾ ਹੈ, ਅਸੀਂ ਕਹਿ ਦਿੰਦੇ ਹਾਂ ਸਰੀਰ ਸਾਡਾ ਹੈ, ਉਂਝ ਮਕਾਨ ਸਾਡਾ ਹੈ, ਬੈਠੇ ਬਾਹਰ, ਅੰਦਰ ਗਏ ਹੀ ਨਹੀਂ। ਅੰਦਰ ਨਾ ਜਾਣ ਦਾ ਇੱਕ ਕਾਰਨ ਹੈ, ਤਾਲੇ ਮਾਰ ਲੈਣ, ਦਰਵਾਜ਼ਾ ਬੰਦ ਕਰ ਬੈਠੇ ਹਾਂ, ਚਾਬੀਆਂ ਖੋ ਬੈਠੇ। ਇਸ ਸਤਸੰਗ ਦੇ ਵਿੱਚ ਚਾਬੀਆਂ ਹੀ ਲੱਭਣੀਆਂ ਨੇ। ਨਾਨਕ ਗੁਰ ਬਿਨ ਮਨ ਕਾ ਤਾਗ ਨਾ ਉਗੜੇ, ਅਵਰ ਨਾ ਕੂੰਜੀ ਹੱਥ। ਬਸ ਇੱਥੋਂ ਕੁੰਜੀ ਲੱਭਣੀ, ਉਹ ਜਿਹੜੀ ਖੋ ਗਈ ਹੈ ਸਾਡੇ ਕੋਲ, ਤਾਂ ਕਿ ਤਾਲਾ ਖੁੱਲੇ, ਦਰਵਾਜ਼ਾ ਖੁੱਲੇ ਤੇ ਅਸੀਂ ਇਸ ਮਕਾਨ ਦੇ ਵਿੱਚ ਪ੍ਰਵੇਸ਼ ਕਰੀਏ, ਜਿਹਦੇ ਬਾਹਰ ਸਾਰੀ ਜ਼ਿੰਦਗੀ ਬੈਠੇ ਰਹੇ ਹਾਂ, ਕਈ ਜਨਮਾਂ ਤੋਂ ਬੈਠੇ ਹਾਂ, ਕਈ ਜਨਮਾਂ ਤੋਂ, ਕਈ ਦਫਾ ਇਸ ਤਰ੍ਹਾਂ ਦੀ ਕਾਇਆ ਮਿਲੀ, ਬਾਹਰ ਹੀ ਬੈਠ ਕੇ ਸਮਾਂ ਬਤੀਤ ਕਰ ਛੱਡਿਆ। ਉਂਝ ਮਾਣ ਕਰਦੇ ਰਹੇ, ਇਹ ਮਕਾਨ ਸਾਡਾ ਹੈ, ਇਹ ਮਕਾਨ ਸਾਡਾ ਹੈ, ਲੇਕਿਨ ਪਤਾ ਕੱਖ ਵੀ ਨਹੀਂ ਮਕਾਨ ਵਿੱਚ ਹੈ ਕੀ ਤੇਰੇ। ਗਿਆ ਕਦੀ ਅੰਦਰ, ਕਦੀ ਝਾਤ ਮਾਰੀ ਹੈ? ਤੂੰ ਬਾਹਰ ਹੀ ਉਲਝਿਆ ਰਿਹਾ, ਮਕਾਨ ਦੇ ਬਾਹਰ, ਬਸ ਬਾਹਰ ਹੀ ਉਲਝਿਆ ਰਿਹਾ। ਇਹ ਪੰਜ ਗਿਆਨ ਇੰਦਰੇ ਇਹ ਮਕਾਨ ਦੇ ਬਾਹਰ ਨੇ, ਇਹਨਾਂ ਦਾ ਰਸ ਵੀ ਬਾਹਰ ਪਿਆ, ਅੰਦਰ ਕੋਈ ਨਹੀਂ। ਅੱਖਾਂ ਦਾ ਰਸ ਬਾਹਰ ਪਿਆ, ਕੰਨਾਂ ਦਾ ਰਸ ਬਾਹਰ ਪਿਆ, ਰਸਨਾ ਦਾ ਰਸ ਬਾਹਰ ਪਿਆ, ਇਹ ਸਭ ਕੁਝ ਬਾਹਰ ਹੈ, ਇੱਥੇ ਹੀ ਤੂੰ ਉਲਝਾ ਰਿਹਾ, ਅੰਦਰ ਤੇ ਕਦੀ ਗਿਆ ਹੀ ਨਹੀਂ, ਪ੍ਰਵੇਸ਼ ਹੀ ਨਹੀਂ ਕੀਤਾ ਤੂੰ। ਅੰਦਰ ਇੱਕ ਬੜੀ ਅਨੁਪਮ ਵਸਤੀ ਹੈ, ਸਵਯੰ ਪਰਮਾਤਮਾ ਦਾ ਨਾਮ ਹੈ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸਕਾ ਵਿਸਰਾਮ। ਤੂੰ ਤੇ ਅੰਦਰ ਕਦੀ ਗਿਆ ਹੀ ਨਹੀਂ। ਭਗਤ ਪੀਪਾ ਜੀ ਕਹਿੰਦੇ ਨੇ, ਕਾਇਆ ਬਹੁਖੰਡ ਖੋਜਤੇ ਨੌ ਨਿਧ ਪਾਏ, ਨਾ ਕਛ ਆਏ ਬੋ ਨਾ ਕਛ ਜਾਏ ਬੋ, ਰਾਮ ਕੀ ਦੁਹਾਈ। ਤੋ ਜਪ ਹੀ ਇੱਕ ਤਰੀਕਾ ਹੈ, ਤੇ ਜਪੋ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਜਿਹੜੇ ਕਰਮ ਜਿਹੜੇ ਧਰਮ ਜਪ ਦੇ ਉੱਤੇ ਨਹੀਂ ਖੜੇ, ਪਖੰਡ ਨੇ। ਕਰਮ ਧਰਮ ਪਾਖੰਡ ਜੋ ਦੀਸੈ, ਤਿਨ ਜਮ ਜਾਗਾਤੀ ਲੂਟੇ। ਦਾਨ ਕਰ ਛੱਡੋ, ਪੁੰਨ ਕਰ ਛੱਡੋ, ਸੇਵਾ ਕਰ ਛੱਡੋ, ਜਪ ਨਹੀਂ ਕੀਤਾ, ਪਖੰਡ। ਕਰਮ ਧਰਮ ਪਾਖੰਡ ਜੋ ਦੀਸੈ, ਪੁੰਨਿਆ ਮਨਾ ਲਈ, ਮਸਿਆ ਮਨਾ ਲਈ, ਸੰਗਰਾਂਦ ਮਨਾ ਲਈ, ਜਪ ਨਹੀਂ ਕੀਤਾ, ਪਖੰਡ।
ਕੁਛ ਵੀ ਨਹੀਂ ਗੱਲ ਬਣਨੀ। ਕਰਮ ਧਰਮ ਪਾਖੰਡ ਜੋ ਦੀਸੇ, ਜਿਹੜੇ ਕਰਮ ਜਿਹੜੇ ਧਰਮ ਜਪ ਤੇ ਨਹੀਂ ਖੜੇ, ਪਖੰਡ ਨੇ। ਜਪ ਮੂਲ ਹੈ, ਜਪ ਪਹਿਲੇ ਹੈ। ਤੋ ਗੁਰੂ ਗ੍ਰੰਥ ਸਾਹਿਬ ਦੀ ਪਹਿਲੀ ਬਾਣੀ ਜਪ ਹੈ। ਗੁਰੂ ਨਾਨਕ ਦਾ ਸੰਦੇਸ਼ ਤੇ ਉਪਦੇਸ਼ ਪਹਿਲਾ ਜਪ ਹੈ। ਔਰ ਜਿਉਂ ਜਾਪ ਸ਼ੁਰੂ ਹੁੰਦਾ ਹੈ, ਸੁੱਤੀ ਹੋਈ ਉਹ ਸ਼ਕਤੀ ਉੱਠਦੀ ਹੈ। ਇਹਨੂੰ ਯੋਗੀ ਕਿਸੇ ਹੋਰ ਢੰਗ ਨਾਲ ਵਰਣਨ ਕਰਦੇ ਨੇ ਤੇ ਗੁਰਮਤਿ ਦੀ ਜਿਹੜੀ ਸਿੱਖਿਆ ਤੇ ਦੀਕਸ਼ਾ ਹੈ, ਉਹਦੀ ਰੋਸ਼ਨੀ ਦੇ ਵਿੱਚ ਰਹਿ ਕੇ ਮੈਂ ਇਹ ਥੋੜ੍ਹੀ ਜਿਹੀਆਂ ਵਿਚਾਰਾਂ ਤੁਹਾਡੇ ਸਾਹਮਣੇ ਰੱਖਦਾ ਪਿਆ। ਉਹਨਾਂ ਦਾ ਕਹਿਣਾ ਕੁਝ ਹੋਰ ਹੈ ਔਰ ਉਹ ਇਸ ਕੁੰਡਲਨੀ ਨੂੰ ਸੁਲਝਾਉਂਦੇ ਨੇ ਤਾਂਤਰਿਕ ਯੋਗਾ ਨਾਲ, ਪ੍ਰਾਣਾਯਾਮ ਦੀ ਸਿੱਧੀ ਨਾਲ। ਤੇ ਕਿਸੇ ਦੀ ਕੁੰਡਲਨੀ ਸੁਲਝੀ ਹੋਵੇ ਐਸਾ ਦੇਖਣ ਦੇ ਵਿੱਚ ਵੀ ਮੈਨੂੰ ਨਹੀਂ ਆਇਆ ਕਦੇ। ਇਹ ਗੱਲ ਵੱਖਰੀ ਹੈ ਕਿ ਕਾਨਪੁਰ ਦੇ ਵਿੱਚ ਮੈਂ ਇੱਕ ਗ੍ਰਸਤੀ ਸਹਿਜਧਾਰੀ ਸਿੰਘ ਜ਼ਰੂਰ ਦੇਖਿਆ, ਜੋ ਅੱਠੇ ਪਹਿਰ ਬਸ ਸੁਖਮਨੀ ਸਾਹਿਬ ਹੀ ਪੜ੍ਹਦਾ ਸੀ, ਜ਼ਬਾਨੀ ਉਸ ਨੂੰ ਕੰਠ ਸੀ, ਪੜ੍ਹਦਾ ਹੀ ਰਹਿੰਦਾ ਸੀ। ਪਿੱਛੇ ਕਿਧਰੇ ਪਿਸ਼ੌਰ ਦੇ ਇਲਾਕੇ ਦਾ, ਬਸ ਸਵੇਰੇ ਸ਼ਾਮ ਗੁਰਦੁਆਰੇ ਆਣਾ, ਦਿਨ ਭਰ ਆਪਣਾ ਕੰਮ ਧੰਦਾ ਕਰਦਿਆਂ ਵੀ ਸੁਖਮਨੀ ਪੜ੍ਹਦੇ ਰਹਿਣਾ। ਤੇ ਇੱਕ ਦਿਨ ਮੈਂ ਉਸ ਦੇ ਮਿੱਤਰ ਤੋਂ ਪੁੱਛਿਆ, ਮੈਂ ਕਿਹਾ ਮੈਂ ਤੇ ਕਈ ਦਿਨਾਂ ਦਾ ਆਇਆ ਹੋਇਆ, ਉਸ ਮਹਾਂਪੁਰਖ ਦੇ ਦਰਸ਼ਨ ਨਹੀਂ ਹੋਏ, ਉਸ ਸਹਿਜਧਾਰੀ ਵੀਰ ਦੇ। ਆਖਣ ਲੱਗੇ ਉਹਦੀ ਕੁੰਡਲਨੀ ਜਾਗ ਗਈ ਤੇ ਮਸਤੀ 'ਚ ਬੈਠਾ ਰਹਿੰਦਾ ਹੈ, ਮਸਤੀ ਵਿੱਚ ਬਸ ਅੱਠੇ ਪਹਿਰ ਹੁਣ ਸੁਰ ਦੇ ਵਿੱਚ ਸੁਖਮਨੀ ਪੜ੍ਹਦਾ ਰਹਿੰਦਾ, ਮਸਤ ਹੋ ਕੇ ਬੈਠਾ ਲੀਨ ਹੈ। ਖੈਰ ਮੁਖਤਸਰ ਹੁਣ ਮੈਂ ਅਰਜ਼ ਕਰਾਂ, ਨਾਭੀ ਤੋਂ ਥੱਲੇ ਇਹ ਜੋ ਸ਼ਕਤੀ ਕੁੰਡਲ ਮਾਰ ਕੇ ਬੈਠੀ ਹੈ, ਇਹਦਾ ਮੂੰਹ ਥੱਲੇ ਹੈ। ਤੇ ਹੁਣ ਜਗਾਉਣ ਵਾਸਤੇ ਆਵਾਜ਼ ਚਾਹੀਦੀ ਹੈ, ਵਾਹਿਗੁਰੂ ਵਾਹਿਗੁਰੂ। ਬਸ ਉਸ ਸੁੱਤੀ ਹੋਈ ਸ਼ਕਤੀ ਨੂੰ ਜਗਾਉਂਦਾ, ਇਹ ਆਵਾਜ਼ ਹੈ। ਸ਼ਕਤੀ ਉੱਪਰ ਉੱਠਦੀ ਹੈ। ਜੈਸੇ ਜੈਸੇ ਸ਼ਬਦ ਅੰਦਰ ਜਾਂਦਾ ਹੈ, ਸ਼ਬਦ ਚੋਟ ਕਰਦਾ ਹੈ, ਸ਼ਕਤੀ ਉੱਪਰ ਉੱਠਦੀ ਹੈ। ਤੇ ਪਹਿਲਾ ਚੱਕਰ ਹੈ ਮੂਲਾਧਾਰ, ਇਹਨੂੰ ਵਿੰਨ ਕੇ ਜੋ ਅੰਦਰ ਜਾਂਦੀ ਹੈ, ਸਮਝ ਲਓ ਅੱਜ ਮਕਾਨ ਦਾ ਮਾਲਕ ਪਹਿਲੇ ਕਮਰੇ 'ਚ ਗਿਆ। ਅੱਜ ਇਸ ਨੂੰ ਕੁਝ ਮਕਾਨ ਦੀ ਸਮਝ ਪਈ, ਅੱਜ ਇਹ ਘਰ ਦੇ ਅੰਦਰ ਹੀ ਗਿਆ, ਬਾਹਰ ਹੀ ਰਿਹਾ ਹਮੇਸ਼ਾ, ਘਰ ਦੇ ਬਾਹਰ ਹੀ ਰਿਹਾ। ਔਰ ਸੱਚ ਜਾਣੋ, ਮੈਂ ਆਪਣੀ ਜ਼ਿੰਦਗੀ 'ਚ ਇੱਕ ਐਸਾ ਬੰਦਾ ਦੇਖਿਆ ਹਲਦਵਾਨੀ, ਬੜੀ ਸੋਹਣੀ ਕੋਠੀ ਬਣਾਈ, ਬੜਾ ਸੰਗ ਮਰਮਰ ਲਾਇਆ, ਬੜੀ ਮਿਹਨਤ, ਤੇ ਬਾਹਰ ਤਿੰਨ ਟੱਪਰੀਆਂ ਸਨ, ਉੱਥੇ ਹੀ ਖਾਣਾ ਪੀਣਾ ਬਣਾਉਣ, ਉੱਥੇ ਹੀ ਖਾਣ, ਉੱਥੇ ਹੀ ਸੌਣ। ਤੇ ਜਦ ਦਾਸ ਨੂੰ ਲੈ ਗਏ ਤੇ ਕੁਦਰਤੀ ਗੱਲ ਹੈ, ਹੁਣ ਮੂਰਖਤਾ ਸਮਝ ਲਓ ਜਾਂ ਅਣਗਹਿਲੀ, ਮੈਂ ਸੁਭਾਵਿਕ ਪੁੱਛ ਬੈਠਾ, ਮੈਂ ਕਿਹਾ ਮਕਾਨ ਤੁਹਾਡਾ ਹੀ ਹੈ? ਕਹਿਣ ਲੱਗੇ ਹਾਂ।
ਸਾਡਾ ਹੀ ਹੈ। ਤੇ ਮੈਂ ਕਿਹਾ ਫਿਰ ਟੱਪਰੀ 'ਚ ਕਿਉਂ ਰਹਿੰਦੇ ਪਏ ਹੋ? ਬਾਹਰ ਬਣਾਈ ਹੋਈ ਹੈ, ਇੰਨਾ ਖੁੱਲ੍ਹਾ ਦਲਾਨ, ਬਾਗ ਬਗੀਚਾ, ਇੰਨਾ ਸੋਹਣਾ ਤੁਸੀਂ ਮਹਿਲ ਖੜਾ ਕੀਤਾ। ਕਹਿੰਦੇ ਗਿਆਨੀ ਜੀ ਅੰਦਰ ਰਹੀਏ ਬੱਚੇ ਖਰਾਬ ਕਰ ਛੱਡਦੇ ਨੇ, ਗੰਦਗੀ ਹੋ ਜਾਂਦੀ। ਮੈਂ ਕਿਹਾ ਕਦੋਂ ਦੇ ਬਾਹਰ ਰਹਿ ਰਹੇ ਹੋ? ਕਹਿੰਦੇ 3 ਸਾਲ। ਉਦੋਂ ਮੈਨੂੰ ਇੱਕਦਮ ਖਿਆਲ ਆਇਆ, ਇਹ ਕਾਇਆ ਇੱਕ ਮਕਾਨ, ਇੱਕ ਇੱਕ ਕਮਰੇ 'ਚ ਬੜੀ ਰੌਣਕ, ਪਰ ਬੰਦਾ ਹਮੇਸ਼ਾ ਹੀ ਜ਼ਿੰਦਗੀ ਬਾਹਰ ਹੀ ਕੱਢ ਛੱਡਦਾ ਹੈ, ਪਤਾ ਹੀ ਨਹੀਂ ਚੱਲਦਾ। ਮੈਨੂੰ ਮਕਾਨ ਦਿਖਾਉਣ ਵਾਸਤੇ ਕਹਿੰਦਾ ਆਓ ਤੁਹਾਨੂੰ ਕਮਰੇ ਦਿਖਾਈਏ। ਸਜਾਵਟ ਬੜੀ ਸੀ, ਬੜੀ ਗੱਲ ਸੀ। ਤੋ ਸੁਭਾਵਿਕ ਮੇਰੇ ਮੂੰਹੋਂ ਨਿਕਲਿਆ, ਉਹ ਮੁੜ ਕੇ ਬਾਅਦ ਫਿਰ ਕੁਦਰਤੀ ਗੱਲ ਹੈ, ਉਹਨੇ ਨੱਕ ਭੌਂ ਚੜਾਣੀ ਸੀ। ਮੈਂ ਕਿਹਾ ਸਰਦਾਰ ਜੀ ਤੁਹਾਡੀ ਕਿਸਮਤ 'ਚ ਨਹੀਂ ਹੈ, ਤੁਹਾਨੂੰ ਮੈਂ ਕੋਈ ਭਾਗਾਂ ਵਾਲਾ ਨਹੀਂ ਮੰਨ ਸਕਦਾ। ਬਣਾਉਣਾ ਨਸੀਬ ਹੋ ਗਿਆ, ਰਹਿਣਾ ਨਸੀਬ ਹੀ ਕੋਈ ਨਹੀਂ। ਤੇ ਇਹ ਕੋਈ ਖੁਸ਼ਕਿਸਮਤੀ ਥੋੜ੍ਹੀ ਹੈ ਵੀ ਖਰਾਬ ਹੋ ਜਾਣੀ ਹੈ। ਮੈਂ ਉੱਥੇ ਦਿੱਲੀ ਦੇ ਵਿੱਚ ਇੱਕ ਸਿੰਘ ਨੂੰ ਦੇਖਿਆ, ਸਾਈਕਲ ਤੇ ਸ਼ਾਮੇ ਵੀ ਸਾਫ਼ ਕਰਦਾ ਪਿਆ। ਤੇ ਬਈ ਸਿੰਘ ਸਾਹਿਬ ਤੁਸੀਂ ਜਾਂਦੇ ਤੇ ਹਮੇਸ਼ਾ ਸਾਈਕਲ ਤੇ, ਉਹ ਗੱਡੀ ਤੁਹਾਡੇ ਕੋਲ ਹੈ। ਗਿਆਨੀ ਜੀ ਬਾਹਰ ਬਰਸਾਤ ਹੋ ਰਹੀ ਹੈ, ਚਿੱਕੜ 'ਚ ਖਰਾਬ ਹੋ ਜਾਣੀ ਹੈ, ਖਰਾਬ ਹੋ ਜਾਣੀ। ਤੇ ਜਦ ਧੁੱਪ ਆਣੀ ਹੈ ਗਰਮੀਆਂ ਦੀ, ਕਹਿੰਦੇ ਨਹੀਂ ਕੱਢਣੀ, ਧੁੱਪ ਦੇ 'ਚ ਰੰਗ ਫਿੱਕਾ ਪੈ ਜਾਂਦਾ। ਤੇ ਲਈ ਕਿਸ ਵਾਸਤੇ ਤੂੰ, ਕਿਸ ਵਾਸਤੇ ਲਈ ਹੈ ਤੂੰ? ਨਹੀਂ ਪਤਾ। ਵਸਤੂ ਕੋਲ ਹੈ, ਉਹ ਹੈ ਕਿਸ ਵਾਸਤੇ, ਬੋਧ ਕੋਈ ਨਹੀਂ। ਮਕਾਨ ਇੱਕ ਬੜਾ ਕੀਮਤੀ ਮਿਲਿਆ ਹੈ, ਪ੍ਰਵੇਸ਼ ਨਹੀਂ ਕੀਤਾ ਕਦੇ, ਬਸ ਬਾਹਰ ਹੀ ਰਹੇ, ਬਾਹਰ ਹੀ ਰਹੇ। ਜਾਪ ਸ਼ੁਰੂ ਹੋਇਆ, ਸੁਰਤ ਤੇ ਸ਼ਕਤੀ ਨੇ ਅੱਜ ਅੰਦਰ ਪ੍ਰਵੇਸ਼ ਕੀਤਾ। ਧਿਆਨ ਦੇ ਆਸਰੇ ਤੇ ਸ਼ਕਤੀ ਉੱਪਰ ਉੱਠੀ। ਮੂਲਾਧਾਰ ਚੱਕਰ ਨੂੰ ਵਿੰਨ ਕੇ ਜਿਉਂ ਅੱਗੇ ਗਈ ਤਾਂ ਕੀ ਦੇਖਦਾ, ਵਾਸ਼ਨਾ ਖਤਮ। ਇਹ ਬਿਸ਼ਟਾ ਦਾ ਕੀੜਾ ਸ਼ਹਿਦ ਦੀ ਮੱਖੀ ਬਣ ਗਿਆ। ਇਹ ਤੇ ਹੁਣ ਫੁੱਲਾਂ ਤੇ ਬੈਠਣ ਲੱਗ ਪਿਆ। ਪਹਿਲੇ ਗੰਦਗੀ ਦੇ ਚੋਂ ਰਸ ਕੱਢਦਾ ਸੀ, ਹੁਣ ਫੁੱਲਾਂ ਚੋਂ ਕੱਢਦਾ ਹੈ। ਪਹਿਲੇ ਸੰਸਾਰ ਦੇ ਵਿਕਾਰਾਂ ਦੇ ਚੋਂ ਰਸ ਕੱਢਦਾ ਸੀ, ਹੁਣ ਪ੍ਰਭੂ ਦੇ ਨਾਮ ਦੇ ਚੋਂ ਰਸ ਕੱਢਣ ਲੱਗ ਪਿਆ। ਰਸ ਤੋਂ ਬਿਨਾਂ ਜੀਵਣਾ ਤੇ ਬੜੀ ਔਖੀ ਗੱਲ ਹੈ, ਰਸ ਤੇ ਚਾਹੀਦਾ ਹੈ। ਹੁਣ ਕੋਈ ਨਵਾਂ ਰਸ ਆਇਆ ਹੈ ਤੇ ਕੁਦਰਤੀ ਗੱਲ ਹੈ, ਉਹ ਰਸ ਆਵਾ ਇਹ ਰਸ ਨਹੀਂ ਭਾਵਾ। ਇਹ ਤੇ ਕੁਦਰਤੀ ਗੱਲ ਹੈ, ਸੁਭਾਵਿਕ ਹੈ। ਇੱਥੇ ਸਿਰਫ ਇਹਦੀ ਵਿਕਾਰਾਂ ਦੀ ਵਾਸ਼ਨਾ ਹੀ ਸਮਾਪਤ ਹੋਈ ਹੈ, ਕਿਉਂਕਿ ਉਰਧ ਗਮਨ ਹੋ ਗਈ ਹੈ ਸ਼ਕਤੀ। ਸ਼ਕਤੀ ਦਾ ਵੇਗ ਥੱਲੇ ਦੀ ਤਰਫ ਹੋਵੇ ਤੇ ਵਾਸ਼ਨਾ ਦਾ ਰਸ ਬਣਦੀ ਹੈ, ਕਾਮ ਰਸ ਬਣਦੀ ਹੈ। ਉਰਧ ਗਮਨ ਹੋਵੇ ਨਾਮ ਰਸ ਬਣਦੀ ਹੈ, ਰਾਮ ਰਸ ਬਣਦੀ ਹੈ। ਜਾਪ ਜਾਰੀ ਹੈ। ਧਿਆਨ ਦੇ ਆਸਰੇ ਤੇ ਇਹ ਸ਼ਕਤੀ ਅੱਜ ਦੂਸਰੇ ਕਮਰੇ 'ਚ ਪ੍ਰਵੇਸ਼ ਕਰਦੀ। ਦੂਜਾ ਚੱਕਰ ਸਵਦਿਸ਼ਟਾਨ ਨੂੰ ਵਿੰਨ ਕੇ ਜੋ ਅੰਦਰ ਪ੍ਰਵੇਸ਼ ਹੁੰਦਾ ਹੈ ਤਾਂ ਕੀ ਹੋਇਆ? ਮੌਤ ਦਾ ਭੈ ਖਤਮ।
ਹੁਣ ਮੌਤ ਦਾ ਡਰ ਨਹੀਂ ਰਿਹਾ। ਮਰਣੇ ਕੀ ਚਿੰਤਾ ਨਹੀਂ, ਜੀਵਨ ਕੀ ਨਹੀਂ ਆਸ, ਤੂੰ ਸਰਬ ਜੀਆਂ ਪ੍ਰਿਤਪਾਲਈ, ਲੇਖੇ ਸਾਸ ਗਿਰਾਸ। ਜਿਸ ਮਰਣੇ ਤੇ ਜਗ ਡਰੇ, ਮੇਰੇ ਮਨ ਆਨੰਦ, ਮਰਣੇ ਹੀ ਤੇ ਪਾਈਏ ਪੂਰਨ ਪਰਮਾਨੰਦ। ਮੌਤ ਦਾ ਕੋਈ ਭੈ ਹੀ ਨਹੀਂ ਰਿਹਾ, ਡਰ ਹੀ ਨਹੀਂ ਰਿਹਾ। ਪਰ ਅਜੇ ਮਕਾਨ ਦੇ ਕੁਝ ਕਮਰੇ ਬਾਕੀ ਨੇ। ਪਰਮ ਵਸਤੂ ਅਨੂਪਮ ਮਸਤੂ, ਉਹ ਖਿੜਿਆ ਹੋਇਆ ਕਮਲ ਦਾ ਫੁੱਲ ਹਜ਼ਾਰਾਂ ਪੰਖੜੀਆਂ ਵਾਲਾ, ਉਹ ਛੇਵੇਂ ਕਮਰੇ 'ਚ ਜਾਪ ਜਾਰੀ ਹੈ। ਧਿਆਨ ਦੇ ਆਸਰੇ ਤੇ ਸ਼ਕਤੀ ਉਰਧ ਗਮਨ ਹੋਈ। ਤੀਸਰਾ ਚੱਕਰ ਵੀ ਵਿੰਨ੍ਹਿਆ ਗਿਆ, ਮਣੀਪੁਰ। ਵਿਚਾਰ ਸਮਾਪਤ ਹੋ ਗਏ। ਆ ਮੈਂ ਕਥਾ ਕਰ ਰਿਹਾ, ਇਹ ਵਿਚਾਰ ਨੇ, ਲੇਕਿਨ ਇੱਕ ਐਸੀ ਵੀ ਅਵਸਥਾ ਹੈ ਜਦ ਸੁਰਤ ਉੱਚੀ ਉੱਠਦੀ ਹੈ, ਵਿਚਾਰ ਖਤਮ। ਉਹ ਭਾਵਕ ਦੁਨੀਆ ਹੈ, ਭਾਵਕ ਭਾਵਨਾ ਦੀ ਦੁਨੀਆ, ਉੱਥੇ ਵਿਚਾਰ ਖੋ ਜਾਂਦੇ, ਵਿਚਾਰਾਂ ਦੀ ਲੋੜ ਨਹੀਂ ਪੈਂਦੀ। ਜਿਹਨੂੰ ਕਿਹਾ ਗਿਆ ਹੈ ਸੁਧ ਮੇ ਨਾ ਸੁਧ ਰਹੀ, ਮਤ ਮੇ ਨਾ ਮਤ ਹੈ। ਤੇ ਜਦ ਸੁਧ ਹੀ ਕੋਈ ਨਹੀਂ, ਮਤ ਹੀ ਕੋਈ ਨਹੀਂ, ਤਾਂ ਵਿਚਾਰ ਕਿੱਥੇ? ਕਹੋ ਕਬੀਰ ਬੁੱਧ ਹਰ ਲਈ ਮੇਰੀ, ਬੁੱਧ ਬਦਲੀ ਸਿੱਧ ਪਾਈ। ਮੇਰੀ ਬੁੱਧ ਤੇ ਰੱਬ ਨੇ ਹੀ ਚੁਰਾ ਲਈ। ਫਿਲਸਫਾ, ਵਿਚਾਰ, ਇਹ ਸਭ ਥੱਲੇ ਹੀ ਰਹਿ ਗਏ, ਥੱਲੇ ਦੀਆਂ ਗੱਲਾਂ, ਕੋਈ ਖਾਸ ਗੱਲਾਂ ਨਹੀਂ ਹੈ, ਉੱਚੇ ਉੱਠ ਗਏ। ਇਸ ਤਰ੍ਹਾਂ ਦੀ ਹਾਲਤ ਵਿੱਚ ਅਗਾਂਹ ਚੱਲ ਕੇ ਮੌਨ ਨਸੀਬ ਹੁੰਦਾ, ਖਾਮੋਸ਼ੀ, ਅੰਦਰੋਂ ਖਾਮੋਸ਼ੀ, ਵਿਚਾਰਾਂ ਦੀ ਖਾਮੋਸ਼ੀ ਹੋਈ ਤਾਂ ਬੰਦਾ ਅਸਲੀ ਮੌਨੀ ਹੈ। ਬਾਹਰੋਂ ਮੂੰਹ ਕਰਕੇ ਮੌਨ ਧਾਰਨ ਕੀਤਾ, ਅੰਦਰੋਂ ਦੁਨੀਆ ਭਰ ਦਾ ਕਲੇਸ਼ ਪਿਆ ਚੱਲਦਾ ਹੈ। ਕੋਈ ਮੌਨੀ ਥੋੜੀ ਹੈ, ਪਖੰਡੀ, ਇਹ ਤੇ ਪਖੰਡ ਹੈ। ਅੰਦਰੋਂ ਮੌਨ ਘਟਿਤ ਹੋਇਆ, ਮੌਨ, ਨਿਰਵਿਚਾਰ ਅਵਸਥਾ ਬਣੀ, ਵਿਚਾਰ ਸ਼ਾਂਤ ਹੋ ਗਏ, ਵਿਚਾਰ ਖਾਮੋਸ਼ ਹੋ ਗਏ। ਪਿਆਰ ਦੀ ਦੁਨੀਆ ਉਮੜਨ ਲੱਗ ਪਈ, ਪਿਆਰ ਦੀ ਦੁਨੀਆ ਦਾ ਜਨਮ ਹੋਣ ਲੱਗਾ। ਤੇ ਹੁਣ ਪਿਆਰ ਨੇ ਜੋ ਕਰਾਮਾਤਾਂ ਕਰਨੀਆਂ ਨੇ, ਸਹਿਜੇ ਸਹਿਜੇ ਜਾਪ ਹੁਣ ਸ਼ਕਤੀ ਤੇ ਧਿਆਨ ਦੇ ਨਾਲ ਪਿਆਰ ਦਾ ਮਿਸ਼ਰਣ ਹੋ ਗਿਆ, ਉੱਪਰ ਉੱਠ ਗਈ ਹੈ। ਵਿੰਨ੍ਹ ਛੱਡਿਆ ਇਹਨਾਂ ਨੇ ਅਨਾਹਤ ਨੂੰ ਵੀ। ਇਹ ਚੌਥਾ ਚੱਕਰ ਹੈ, ਇਹਦੇ ਵਿੰਨ੍ਹਦਿਆਂ ਹੀ ਅਨਹਦ ਦੁਨੀਆ ਦੇ ਵਾਜੇ ਵੱਜਣ ਲੱਗ ਪਏ। ਵਾਜੇ ਨਾਦ ਅਨੇਕ ਅਸੰਖਾਂ, ਕੇਤੇ ਵਾਵਣ ਹਾਰੇ, ਕੇਤੇ ਰਾਗ ਪਰੀ ਸੋ ਕਈਅਨ, ਕੇਤੇ ਗਾਵਣ ਹਾਰੇ। ਸੁਨ ਸਮਾਦ ਅਨਹਦ ਤੈ ਨਾਦ, ਕਹਿਨ ਨ ਜਾਈ ਅਚਰਜ ਬਿਸਮਾਦ।
ਚੇਤ ਰੇ ਚੇਤ ਮੂੜ ਮਨ ਮੇਰੇ, ਬਾਜੇ ਅਨਹਦ ਬਾਜਾ। ਅਨਹਦ ਵਾਜੇ ਵੱਜ ਪੈਂਦੇ ਨੇ। ਐ ਅਚੇਤ ਮਨ, ਤੂੰ ਜਪ ਤੇ ਕਰ। ਤੋ ਅਨਹਦ ਧੁਨੀਆਂ ਵੱਜ ਪਈਆਂ। ਅਨਹਦ ਬੋਲ ਪਰਮਾਤਮਾ ਦੇ ਬੋਲ ਨੇ। ਤੋ ਪਰਮਾਤਮਾ ਦੀ ਬਾਣੀ ਤੇ ਸੁਣ ਲਈ, ਅਜੇ ਪਰਮਾਤਮਾ ਨਹੀਂ ਦਿਖਾਈ ਦਿੱਤਾ। ਇਸ ਵਾਸਤੇ ਕਹਿੰਦੇ ਨੇ, ਅਨਹਦ ਨਾਦ ਪਰਮਾਤਮਾ ਦਾ ਬੋਲ ਹੈ, ਪਰਮ ਪ੍ਰਕਾਸ਼ ਪਰਮਾਤਮਾ ਦਾ ਸਰੂਪ ਹੈ। ਨਾਮ ਜਪਣ ਦੇ ਵਿੱਚ ਇਹ ਦੋ ਘਟਨਾਵਾਂ ਘਟਦੀਆਂ। ਨਾਮ ਜਪਤ ਕੋਟ ਸੂਰ ਉਜਾਰਾ, ਬਿਨਸੇ ਭਰਮ ਅੰਧੇਰਾ। ਜਾਂ ਚੇਤ ਅਚੇਤ ਮੂੜ ਮਨ ਮੇਰੇ, ਬਾਜੇ ਅਨਹਦ ਬਾਜਾ। ਅਨਹਦ ਵਾਜਾ ਵੱਜ ਪੈਂਦਾ। ਔਰ ਇਹਦੇ ਉੱਤੇ ਸਾਹਿਬਾਂ ਦੀ ਬਾਣੀ 'ਚ ਬੜਾ ਜ਼ਿਕਰ ਹੈ। ਵਾਜੇ ਪੰਜ ਸਬਤ ਤਿਤ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਵਾਜੇ, ਕਲਾ ਜਿਤ ਕਰ ਧਾਰੇ। ਦਰਅਸਲ ਆਨੰਦ ਸਾਹਿਬ ਦੇ ਵਿੱਚ ਜਿਤਨੀ ਅਨਾਹਦ ਧੁਨੀਆਂ ਦਾ ਜ਼ਿਕਰ ਹੈ, ਸ਼ਾਇਦ ਕਿਸੇ ਹੋਰ ਪਾਸੇ ਨਹੀਂ। ਬਹੁਤ ਗੁਰੂ ਅਮਰਦਾਸ ਜੀ ਨੇ ਜ਼ਿਕਰ ਕੀਤਾ, ਬੜਾ ਹੀ ਜ਼ਿਕਰ ਕੀਤਾ। ਵਾਜੇ ਅਨਹਦ ਤੂਰੇ, ਅਨਹਦ ਤੂਰੇ, ਅਨਹਦ ਫਨੀਰੀਆਂ ਵੱਜਣ ਲੱਗ ਪਈਆਂ, ਅਨਹਦ ਵਾਜੇ ਵੱਜਣ ਲੱਗ ਪਏ, ਅਨਹਦ ਸ਼ਹਿਨਾਈਆਂ ਦੀ ਗੂੰਜ ਗੁੰਜਣ ਲੱਗ ਪਈ। ਸ਼ਹਿਨਾਈ ਤੇ ਕੋਈ ਨਹੀਂ ਵੱਜ ਰਹੀ ਹੈ, ਫਨੀਰੀ ਤੇ ਕੋਈ ਨਹੀਂ ਵੱਜ ਰਹੀ ਹੈ, ਨਰਸਿੰਗਾ ਤੇ ਕੋਈ ਨਹੀਂ ਵੱਜ ਰਹੀ ਹੈ, ਢੋਲ ਤੇ ਅੰਦਰ ਕੋਈ ਨਹੀਂ ਪਿਆ, ਪਰ ਵੱਜ ਰਿਹਾ ਹੈ। ਅਣਮੜੀਆ ਮੰਦਲ ਬਾਜੇ, ਬਿਨ ਸਾਵਨ ਘਨਹਰ ਗਾਜੇ, ਬਾਦਲ ਬਿਨ ਬਰਖਾ ਹੋਈ, ਜੋ ਤਤ ਵਿਚਾਰੇ ਕੋਈ। ਚਮੜੇ ਦਾ ਮੜਿਆ ਹੋਇਆ ਨਹੀਂ, ਪਰ ਢੋਲ ਵੱਜ ਰਿਹਾ ਹੈ, ਨਾਮਦੇਵ ਕਹਿ ਰਹੇ ਨੇ। ਤੋ ਅਨਹਦ ਧੁਨੀਆਂ ਸੁਣਾਈ ਦੇਣ ਲੱਗ ਪਈਆਂ, ਇਹ ਪ੍ਰਮਾਤਮਾ ਦੇ ਬੋਲ ਨੇ। ਭਗਤ ਮਸਤ ਹੁੰਦਾ ਹੈ, ਅਭਿਆਸੀ ਮਸਤ ਹੁੰਦਾ ਹੈ, ਹੇ ਪ੍ਰਭੂ, ਆਵਾਜ਼ ਤੇ ਤੇਰੀ ਸੁਣਾਈ ਦੇ ਰਹੀ ਹੈ, ਪਰ ਅਜੇ ਦੂਰੀ ਹੈ, ਅਜੇ ਤੂੰ ਨਹੀਂ ਦਿਖਾਈ ਦੇ ਰਿਹਾ, ਤੇਰੀ ਆਵਾਜ਼ ਸੁਣਾਈ ਦੇ ਰਹੀ ਹੈ। ਮੈਂ ਤੈਨੂੰ ਸੁਣ ਤੇ ਰਿਹਾ, ਮੈਂ ਤੈਨੂੰ ਵੇਖ ਨਹੀਂ ਰਿਹਾ। ਤੋ ਜਾਪ ਜਾਰੀ ਹੈ। ਹੁਣ ਜਾਪ ਅਨਹਦ ਹੋ ਗਿਆ। ਹੁਣ ਰਸਨਾ ਵਾਹਿਗੁਰੂ ਵਾਹਿਗੁਰੂ ਨਹੀਂ ਕਹਿੰਦੀ, ਹੁਣ ਅੰਦਰੋਂ ਹੀ ਚੱਲਦਾ ਹੈ। ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ। ਹੁਣ ਉੱਠਦਿਆਂ ਬੈਠਦਿਆਂ ਵੀ ਇਹ ਚੱਲਦਾ ਹੈ। ਅਨਹਦ ਧੁਨੀਆਂ ਜਿਨ੍ਹਾਂ ਦੇ ਅੰਦਰ ਵੱਜਦੀਆਂ ਹੋਣ, ਕਿਉਂਕਿ ਦੂਜਾ ਬੰਦਾ ਸੁਣ ਤੇ ਸਕਦਾ ਨਹੀਂ, ਪਰ ਮੈਨੂੰ ਤਿੰਨ ਚਾਰ ਮਹਾਂਪੁਰਸ਼ਾਂ ਨੇ ਇਸ ਢੰਗ ਨਾਲ ਦੱਸਿਆ। ਚਾਰੇ ਹੀ ਗ੍ਰਸਤੀ ਸਨ, ਇੱਕ ਇੰਦੌਰ ਦੇ ਚ, ਇੱਕ ਕਾਨਪੁਰ ਦੇ ਸੀ, ਇੱਕ ਮੈਂ ਚੰਡੀਗੜ੍ਹ 'ਚ ਦੇਖਿਆ, ਰਿਟਾਇਰਡ ਪੁਲਿਸ ਅਫਸਰ ਸੀ। ਭਜਨ ਬਹੁਤ ਜ਼ੋਰ ਦਾ ਕਰਨ ਲੱਗ ਪਿਆ, ਰੱਬ ਦੀ ਬਖਸ਼ਿਸ਼ ਹੋ ਗਈ, ਬੰਦਗੀ ਹੋ ਗਈ। ਤੇ ਉਹਨੇ ਵੀ ਕਹਿ ਦਿੱਤਾ ਵੀ ਇਹ ਜੋ ਧੁਨੀਆਂ ਮੇਰੇ ਅੰਦਰ ਵੱਜਦੀਆਂ ਨੇ, ਇਹ ਕੀ ਹੈ?
ਕਿਉਂਕਿ ਇਸ ਤਲ ਤੇ ਵੀ ਸੰਸਾ ਬਣਿਆ ਰਹਿੰਦਾ, ਜੇ ਪਰਮ ਪ੍ਰਕਾਸ਼ ਤੇ ਹੈ ਕੋਈ ਨਹੀਂ, ਨਾਦ ਹੈ, ਅਨਹਦ ਨਾਦ ਹੈ। ਤੇ ਮੈਂ ਉਹਨੂੰ ਕਿਹਾ, ਮੈਂ ਕਿ ਤੂੰ ਇੰਨਾ ਖੁਸ਼ਕਿਸਮਤ ਹੈ, ਜਿਹੜਾ ਮਹਿਲ ਤੈਨੂੰ ਰੱਬ ਨੇ ਦਿੱਤਾ ਹੈ ਨਾ, ਉਹਦੇ ਚੌਥੇ ਕਮਰੇ 'ਚ ਤੂੰ ਪ੍ਰਵੇਸ਼ ਕਰ ਗਿਆ, ਤੂੰ ਚਾਰ ਕਮਰੇ ਵੇਖ ਲਏ ਨੇ। ਔਰ ਇਹ ਬੜੀ ਖੁਸ਼ਕਿਸਮਤੀ ਹੈ, ਇਹਨਾਂ ਲੱਖਾਂ ਕਰੋੜਾਂ ਮਨੁੱਖਾਂ ਦੇ ਚੋਂ ਕਦੀ ਕਦਾਈ ਕੋਈ ਐਸੀ ਘਟਨਾ ਘਟਦੀ ਹੈ, ਵਰਨਾ ਆਮ ਲੋਕੀ ਤੇ ਮਕਾਨ ਦੇ ਬਾਹਰ ਹੀ ਰਹਿੰਦੇ ਪਏ ਨੇ। ਇਹ ਕਲੱਬਾਂ ਥੀਏਟਰਾਂ ਦੀ ਦੁਨੀਆ, ਇਹ ਨਾਚ ਗਾਣਿਆਂ ਦੀ ਦੁਨੀਆ, ਇਹ ਸੰਸਾਰੀ ਐਸ਼ੋ ਇਸ਼ਰਤ ਦੀ ਦੁਨੀਆ, ਇਹ ਸਭ ਮਕਾਨ ਦੇ ਬਾਹਰ ਨੇ। ਭਾਵੇਂ ਤੁਹਾਨੂੰ ਦਿਸਣ ਬਈ ਅੰਦਰ ਬੜੇ ਖੁਸ਼ ਨੇ, ਖਾਕ ਖੁਸ਼ ਨੇ, ਕੁਝ ਵੀ ਨਹੀਂ, ਇਹ ਸਭ ਮਕਾਨ ਦੇ ਬਾਹਰ ਨੇ। ਬੇਸੁਰਤ, ਸੁਧ ਬੁੱਧ ਖੋਈ ਹੋਈ, ਕੁਝ ਵੀ ਨਹੀਂ, ਬੇਹੋਸ਼ ਜਿਹੀ ਜ਼ਿੰਦਗੀ, ਸੁੱਤੀ ਹੋਈ ਜ਼ਿੰਦਗੀ, ਜਾਗੀ ਹੋਈ ਜ਼ਿੰਦਗੀ ਨਹੀਂ। ਤੋ ਇਸ ਤਰ੍ਹਾਂ ਦੇ ਪੁਰਸ਼ਾਂ ਨੇ ਜਦ ਕਿਹਾ ਤੇ ਉਹਨਾਂ ਦੀ ਅਵਸਥਾ, ਉਹਨਾਂ ਦੇ ਜੀਵਨ ਦਾ ਢੰਗ, ਉਹਨਾਂ ਦੇ ਮਸਤਕ ਨੂੰ ਵੇਖ ਕੇ ਅੰਦਾਜ਼ਾ ਲਾਣਾ ਪਿਆ ਕੋਈ ਗੱਲ ਹੈ। ਔਰ ਜਿਹੜਾ ਇਸ ਹੱਦ ਤੱਕ ਦਾ ਨਿਤਨੇਮੀ ਹੈ ਤੇ ਕਰਦਾ ਹੈ, ਮੈਂ ਸਮਝਦਾ ਝੂਠ ਬੋਲਣ ਦਾ ਉਸਨੂੰ ਕੀ ਲਾਭ ਹੈ। ਤੇ ਮੈਂ ਮੰਨਿਆ, ਮੈਂ ਕਿ ਚਲੋ ਮੈਂ ਆਪਣੀ ਖੁਸ਼ਕਿਸਮਤੀ ਸਮਝਦਾ ਕਿ ਤੁਸੀਂ ਇਸ ਢੰਗ ਨਾਲ ਮੈਨੂੰ ਆਖਿਆ ਹੈ ਤੇ ਇਸ ਤਰ੍ਹਾਂ ਦੇ ਪੁਰਸ਼ ਦੇ ਮੈਨੂੰ ਦਰਸ਼ਨ ਹੋਏ, ਵਰਨਾ ਮੈਂ ਤੇ ਇਹਦੀ ਵਿਆਖਿਆ ਪੜ੍ਹੀ ਹੈ ਤੇ ਵਿਆਖਿਆ ਕਰਦਾ। ਅਰਥ ਬੋਧ ਮੈਂ ਪੜ੍ਹੇ ਨੇ ਵਿਦਵਾਨਾਂ ਕੋਲੋਂ, ਉਹਨਾਂ ਦੀ ਸੰਗਤ 'ਚ ਰਿਹਾ, ਲੇਕਿਨ ਜਿਸ ਦੀ ਕੁੰਡਲਨੀ ਸੁਲਝ ਗਈ ਹੋਵੇ, ਜਿੱਥੇ ਅਨਹਦ ਧੁਨੀਆਂ ਵੱਜ ਪਈਆਂ ਹੋਣ, ਇਹ ਤੇ ਮੇਰੇ ਹੱਥ ਦੀਆਂ ਜਿਹੜੀਆਂ 10 ਉਂਗਲਾਂ ਨੇ, ਬਸ ਇਹਨਾਂ ਦੇ ਵਿੱਚ ਹੀ ਕੁਝ ਬੰਦੇ ਦਿਖਾਈ ਦਿੱਤੇ ਨੇ, ਇਸ ਤੋਂ ਜ਼ਿਆਦਾ ਨਹੀਂ, ਇੰਨੇ ਹੀ ਬੰਦੇ, ਇਸ ਤੋਂ ਜ਼ਿਆਦਾ ਨਹੀਂ। ਕੋਟ ਮਧੇ ਕੋ ਬਿਰਲਾ ਸੇਵਕ ਹੋਰ ਸਗਲੇ ਵਿਵਹਾਰੀ। ਖੈਰ, ਅਨਾਹਦ ਨਾਦੇ ਨਾਦ ਵੱਜ ਪਏ, ਹੁਣ ਅੰਦਰੋਂ ਹੀ ਨਾਦ ਚੱਲ ਰਿਹਾ। ਹੁਣ ਜ਼ਬਾਨ ਵਾਹਿਗੁਰੂ ਵਾਹਿਗੁਰੂ ਨਹੀਂ ਕਰਦੀ, ਹੁਣ ਤੇ ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਹੁਣ ਤੇ ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ। ਹੁਣ ਤੇ ਇੱਕ ਥਾਂ ਤੇ ਇੱਕ ਚੌਕੜਾ ਮਾਰ ਕੇ ਥੋੜੀ ਜਪ ਕਰਦਾ, ਹੁਣ ਤੇ ਉੱਠਦਿਆਂ ਬੈਠਦਿਆਂ ਸੌਂਦਿਆਂ ਜਾਗਦਿਆਂ ਇਹ ਅਨਹਦ ਨਾਦ ਚੱਲਦਾ, ਇਹਦੇ ਆਸਰੇ ਤੇ ਜਾਪ ਚੱਲਦਾ। ਇਸੇ ਨੂੰ ਕਿਹਾ ਊਠਤ ਬੈਠਤ ਸੋਵਤ ਨਾਮ, ਇਸੇ ਨੂੰ ਕਿਹਾ ਚੱਲ ਰਿਹਾ ਨਾਮ। ਸੁਰਤ ਧਿਆਨ ਇਹ ਸ਼ਕਤੀ ਨੂੰ ਹੋਰ ਉੱਪਰ ਉਠਾਉਂਦੀ ਹੈ। ਵਿਨਿਆ ਗਿਆ ਵਿਸ਼ੇਸ਼ਕ ਚੱਕਰ ਜੋ ਕੰਠ ਦੇ ਚ ਹੈ, ਅਨਾਹਤ ਜੋ ਹਿਰਦੇ ਦੇ ਚ ਹੈ, ਹਿਰਦੇ ਤੋਂ ਥੱਲੇ ਮਣੀਪੁਰ ਹੈ, ਮਣੀਪੁਰ ਤੋਂ ਥੱਲੇ ਸਵਦਿਸ਼ਟਾਨ ਹੈ, ਨਾਭੀ ਤੋਂ ਹੀ ਥੋੜਾ ਜਿਹਾ ਉੱਪਰ ਮੂਲਾਧਾਰ ਹੈ। ਔਰ ਇੱਕ ਇੱਕ ਚੱਕਰ ਨੂੰ ਵਿਨ ਵਿਨ ਕੇ ਜੈਸੇ ਸੁਰਤ ਸ਼ਕਤੀ ਅੱਗੇ ਜਾਂਦੀ ਹੈ, ਫਿਰ ਇਹ ਪਿੱਛੇ ਨਹੀਂ ਮੁੜਨਾ ਚਾਹੁੰਦੀ।
ਕਿਉਂਕਿ ਅੱਗੇ ਕੁਝ ਅਜਬ ਨਜ਼ਾਰੇ ਨੇ, ਅਗਾਂਹ ਹੀ ਅਗਾਂਹ ਕਦਮ ਵਧਾਉਣ ਦਾ ਅੰਦਰ ਸ਼ੌਕ ਪੈਦਾ ਹੁੰਦਾ ਹੈ। ਤੋ ਵਿਸ਼ੇਸ਼ਕ ਚੱਕਰ ਜੈਸੇ ਵਿਨਿਆ ਗਿਆ, ਰਸਨਾ ਸੱਚ ਨੂੰ ਪ੍ਰਗਟ ਕਰਨ ਦੇ ਸਮਰੱਥ ਹੋ ਗਈ। ਇਸੇ ਨੂੰ ਕਿਹਾ ਵੀ ਮੇਰੇ ਕੰਠ ਦੇ ਵਿੱਚ ਰੱਬ ਦਾ ਨਾਮ ਵਸ ਗਿਆ। ਜਿਹੜੇ ਲੋਕੀ ਕਹਿੰਦੇ ਕੰਠ ਦੇ ਵਿੱਚ ਹੀ ਵਸ ਗਏ, ਇੱਥੇ ਰਿੱਧ ਸਿੱਧ ਦੀ ਝਲਕ ਵੀ ਹੋ ਜਾਂਦੀ। ਇੱਥੇ ਹੀ ਆ ਕੇ ਸਾਹਿਬ ਕਹਿੰਦੇ, ਰਿੱਧ ਸਿੱਧ ਨਾਵੇਂ ਕੀ ਦਾਸੀ, ਨੌ ਨਿਧੀ 18 ਸਿੱਧੀ, ਪਿੱਛੇ ਲੱਗੀਆਂ ਫਿਰਨ ਜੋ ਹਰ ਹਿਰਦੇ ਸਦਾ ਵਸਾਏ। ਐਸਾ ਬੰਦਾ ਕੋਈ ਜਾਦੂ ਟੋਣਿਆਂ ਦਾ ਪੁਜਾਰੀ ਨਹੀਂ ਰਹਿ ਜਾਂਦਾ, ਕੋਈ ਰਿੱਧੀਆਂ ਸਿੱਧੀਆਂ ਦਾ ਪੁਜਾਰੀ ਨਹੀਂ ਰਹਿ ਜਾਂਦਾ। ਰਿੱਧੀਆਂ ਸਿੱਧੀਆਂ ਉਹਦੀ ਪੁਜਾਰਨ ਨੇ, ਉਹਦੇ ਪਿੱਛੇ ਚੱਲਦੀਆਂ, ਸਾਏ ਦੀ ਤਰ੍ਹਾਂ ਚੱਲਦੀਆਂ। ਪੜ੍ਹ ਰਿਹਾ ਸੀ ਮੈਂ ਇੱਕ ਦਿਨ ਗਾਥਾ, ਇੱਕ ਪੁਰਸ਼ ਤੇ ਦੇਵਤੇ ਪ੍ਰਸੰਨ ਹੋਏ। ਉੱਥੇ ਕਹਾਣੀ ਦਾ ਇੱਕ ਢੰਗ ਹੈ।